ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਪੈਸ਼ਲ ਇਸ ਮਾਮਲੇ 'ਚ ਨਿਗਾਹ ਆ ਸੋ ਦੇਸ਼ ਦੇ ਅੰਦਰ ਜਿਹੜਾ ਮਾਹੌਲ ਇਸ ਵੇਲੇ ਸਾਰੇ ਲੋਕ ਦੇਖ ਰਹੇ ਆ ਸੋ ਅਸੀਂ ਉਸ ਮਾਹੌਲ ਤੋਂ ਔਖੇ ਵੀ ਆ ਕਿਉਂਕਿ ਸਾਡੇ ਬੜੇ ਹੌਨਹਾਰ ਨਾਥੇ ਭਾਰਤੀ ਨਾਗਰਿਕਾਂ ਦੇ ਅਟੈਕ ਕੀਤਾ ਗਿਆ ਸੀ ਪਿਛਲੇ ਦਿਨਾਂ ਤੋਂ ਸੋ ਦੇਸ਼ ਦੇ ਲੋਕਾਂ ਦੇ ਮਨਾਂ ਦੇ ਅੰਦਰ ਜਿਹੜਾ ਗੁੱਸਾ ਉਹ ਤਾਂ ਹੀ ਠੰਡਾ ਹੋ ਸਕਦਾ ਕਿ ਜੇ ਜਿਹੜੇ ਉਹ ਕਾਤਲ ਨੇ ਦੋਸ਼ੀ ਨੇ ਉਹ ਫੜ ਕੀ ਉਹਨਾਂ ਨੂੰ ਮਸਾਲੇ ਸਜ਼ਾ ਮ ਦਿੱਤੀਆਂ ਜਾਂ ਸੋ ਮੈਂ ਅੱਜ ਆਪਣੇ ਹਲਕੇ ਦੇ ਬਾਡਰੀ ਦੇ ਪਿੰਡਾਂ ਚ ਆਇਆ ਮੈਂ ਬਮਿਆਲ ਦੇ ਆਪਣੇ ਦੋਸਤਾਂ ਮਿੱਤਰਾਂ ਨਾਲ ਮਿਲਿਆ ਲੋਕਾਂ ਨਾਲ ਮਿਲਿਆ ਘਰ ਘਰ ਵੇਸੀ ਗਏ ਆ ਸੋ अनेਕਾਂ ਮਤਲਬ ਜਿਹੜੇ ਕਹ ਲਓ ਤੁਸੀਂ ਵੀ ਸਾਡੇ ਸਾਥੀ ਲਗਾਤਾਰ ਲੱਗੇ ਆ ਸੋ ਅੱਜ ਵੀ ਮੈਂ ਪੰਜ ਚਾਰ ਪਿੰਡਾਂ ਦੇ ਅੰਦਰ ਇੱਥੇ ਜਾ ਕੇ ਸੋ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਆਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਡਰਨ ਦੀ ਲੋੜ ਨਹੀਂ ਹੈ ਪੰਜਾਬ ਸਰਕਾਰ ਤੁਹਾਡੇ ਨਾਲ 24 ਘੰਟੇ ਤੁਹਾਡੇ ਨਾਲ ਖੜਿਆ ਹੈ ਸੋ ਦਾ ਸਬੂਤ ਹੈ ਕਿ ਅੱਜ ਮੈਂ ਇਸ ਸਥਿਤੀ ਦੇ ਵਿੱਚ ਵੀ ਲੋਕਾਂ ਦੇ ਵਿੱਚ ਹਾਂ ਸੋ ਕੜਦੀ ਕਲਾ ਦੇ ਲੋਕ ਰਹਣ ਹਰ ਤਰ੍ਹਾਂ ਦਾ ਬੰਦੋਬਸਪਰਵੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ ਸੋ ਕਿਸੇ ਨੂੰ ਵੀ ਡਰਨ ਦੀ ਕਿਸੇ ਨੂੰ ਵੀ ਤੜਕਣ ਦੀ ਲੋੜ ਨਹੀਂ ਔਰ ਭਾਰਤੀ ਫੋਰਸ ਸਾਡੇ ਯੋਧੇ ਲਗਾਤਾਰ ਉਹ ਮਤਲਬ ਆਪਣੇ ਦੇਸ਼ ਦੀ ਸੁਰੱਖਿਆ ਕਰਨ ਦੇ ਵਿੱਚ ਜਿਹੜੇ ਆ ਉਹਨਾਂ ਦੇ ਵੱਡੇ ਯੋਗਦਾਨ ਨੇ ਵੱਡੀਆਂ ਕੁਰਬਾਨੀਆਂ ਦੇਣ ਵਾਲਾ ਸਾਡਾ ਪੰਜਾਬ ਹੈ ਸੋ ਦੇਸ਼ ਦੀ ਆਜ਼ਾਦੀ ਲਈ ਵੀ ਲੜਿਆ ਹਾਂ ਤੇ ਅੱਜ ਵੀ ਇਸ ਦੇਸ਼ ਦੀ ਇੱਜ਼ਤ ਖਾਂਣ ਵਾਲੀ ਬੁਰਤਨਾ ਲੋਕ ਮੈਦਾਨ ਚ ਨੇ ਸੋ ਕਿਸੇ ਵੀ ਤਰ੍ਹਾਂ ਦਾ ਬਾਰਡਰ ਦੇ ਅੰਦਰ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਪਲ-ਪਲ ਦੀ ਜਿਹੜੀ ਖਬਰ ਰੱਖ ਰਹੇ ਹਾਂ ਯਰ ਸਟ੍ਰਾਈਕ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਨਹੀਂ ਜੋ ਵੀ ਦੋਸੀ ਨੇ ਜਿਨ੍ਹਾਂ ਨੇ ਵੀ ਸਾਡਾ ਨੁਕਸਾਨ ਕੀਤਾ ਉਹਨਾਂ ਨੂੰ ਹਰ ਲੈਵਲ ਤੇ ਜਾ ਕੇ ਜਿਹੜਾ ਆ ਉਹ ਸਜ਼ਾਾਂ ਮਿਲਣੀਆਂ ਚਾਹੀਦੀਆਂ ਹੈ